ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਦਾ। ਤੁਹਾਡਾ ਸਵਾਗਤ ਕਰਦੇ ਹਾਂ Dashmesh Tractors ਦੇ ਉੱਪਰ। ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਦੋ ਹਜ਼ਾਰ ਸੱਤ ਮਾਡਲ ਟਰੈਕਟਰ ਸਵਰਾਜ ਅੱਠ ਸੌ ਪਚਵੰਜਾ। ਕੰਡੀਸ਼ਨ ਚੈੱਕ ਕਰ ਸਕਦੇ ਹੋ, ਬਿਲਕੁਲ ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਹੈ। Punjab number, first owner, all original tractor. Condition ਦੇਖ ਸਕਦੇ ਹੋ। ਫਰੰਟ ਟਾਇਰ ਨਵੇਂ ਨੇ, ਬੈਕ ਟਾਇਰ ਨਾਲ ਦੇ ਟਰੈਕਟਰ ਦੇ ਪੈਂਤੀ ਤੋਂ ਚਾਲੀ ਪੈਸੇ। ਬਿਲਕੁਲ ਬ੍ਰੈਂਡ ਨਿਊ ਕੰਡੀਸ਼ਨ ਪਈ ਹੈ ਟਰੈਕਟਰ ਦੀ। ਪੰਜਾਬ ਨੰਬਰ ਹੈ, ਫਸਟ ਓਨਰ ਹੈ, ਨਗਦ ਕੈਸ਼ ਦਾ ਟਰੈਕਟਰ ਹੈ। ਪਾਸਿੰਗ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਸਤਾਈ ਤੱਕ ਦੀ ਟਰੈਕਟਰ ਦੀ ਪਾਸਿੰਗ ਪਈ ਹੈ। ਸਾਰਾ ਟਰੈਕਟਰ ਸੀਲਡ ਆ, ਪਾਰਟਸ ਸਾਰੇ ਜੈਨੂਅਨ ਨਾਲ ਦੇ ਆ। ਸੀਲਸ ਵਗੈਰਾ ਚੈੱਕ ਕਰ ਸਕਦੇ ਹੋ, ਸਾਰੀਆਂ ਸੀਲਾਂ ਲੱਗੀਆਂ ਹੋਈਆਂ ਨੇ ਟਰੈਕਟਰ ਨੂੰ। ਸਿਰਫ ਕੱਲੀਆਂ ਸਰਵਿਸਿਜ਼ ਹੋਈਆਂ ਨੇਗੀਆਂ। ਪੈਰਦਾਨ ਵਗੈਰਾ ਚੈੱਕ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੰਭਾਈ ਦੇ ਵਿੱਚ ਰਿਹਾ ਹੋਇਆ ਟਰੈਕਟਰ। ਹੁਣ ਤੁਹਾਨੂੰ ਇਹਦੀ ਆਵਾਜ਼ ਚੈੱਕ ਕਰਵਾਉਣੇ ਆ। ਇਹ ਟਰੈਕਟਰ ਦੋ ਹਜ਼ਾਰ ਸੱਤ ਮਾਡਲ ਤੇਲ ਬ੍ਰੇਕ ਦੇ ਵਿੱਚ ਹੈ, ਜ਼ੀਰੋ ਦੋ ਹੈ, ਕਿਰਲੋਸਕਰ ਦਾ ਇੰਜਣ ਹੈ ਟਰੈਕਟਰ ਦਾ। ਸਾਰਾ ਸੀਲਡ ਹੈ, ਕਿਤੇ ਵੀ ਚਾਬੀ ਨਹੀਂ ਲੱਗੀ ਟਰੈਕਟਰ ਨੂੰ। ਸਿਰਫ ਕੱਲੀਆਂ ਸਰਵਿਸਿਜ਼ ਹੋਈਆਂ ਨੇਗੀਆਂ ਟਰੈਕਟਰ ਦੀਆਂ ਏਜੰਸੀ ਦੇ ਵਿੱਚੋਂ। ਆਵਾਜ਼ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ। ਇਹ ਟਰੈਕਟਰ ਤੁਹਾਨੂੰ ਮਿਲ ਜਾਊਗਾ Dashmesh Tractors ਦੇ ਉੱਪਰ। ਏਰੀਆ ਜੋ ਹੈ ਉਹ ਹੈ ਸ਼ੇਰਪੁਰ, ਬਰਨਾਲਾ, ਤੇ ਇਹ ਟਰੈਕਟਰ ਧੂਰੀ, ਮਲੇਰਕੋਟਲਾ, ਬਰਨਾਲਾ ਤੇ ਮਲੇਰਕੋਟਲਾ ਸਾਰੇ ਸ਼ਹਿਰਾਂ ਤੋਂ ਵੀਹ ਕਿਲੋਮੀਟਰ ਦੀ ਦੂਰੀ ਦੇ ਉੱਪਰ ਹੈ। ਫੋਨ ਨੰਬਰ ਹੈਗਾ ਨੌਂ ਅੱਠ ਇੱਕ ਪੰਜ ਛੇ ਪੰਜ ਚਾਰ ਚਾਰ ਜ਼ੀਰੋ ਛੇ, ਅਠਾਨਵੇਂ ਇੱਕ ਛਪੰਜਾ ਚੁਰੰਜਾ ਚਾਰ ਸੌ ਛੇ। ਤੇ ਟਰੈਕਟਰ ਦੀ ਜੋ ਕੀਮਤ ਦੀ ਗੱਲ ਕਰੀਏ ਤਾਂ ਤਿੰਨ ਲੱਖ ਚਾਲੀ ਹਜ਼ਾਰ ਰੁਪਈਆ ਰੇਟ ਰੱਖਿਆ ਗਿਆ ਹੈ। ਬਾਕੀ ਰੇਟ ਥੋੜਾ ਬਹੁਤਾ ਮੌਕੇ ਦੇ ਉੱਤੇ ਐਡਜਸਟ ਹੋ ਜਾਊਗਾ। ਕੋਈ ਵੀ ਮੇਰਾ ਵੀਰ ਫੋਨ ਲਾ ਕੇ ਲਾਸਟ ਰੇਟ, ਸਹੀ ਰੇਟ, ਐਵੇਂ ਦੀਆਂ ਗੱਲਾਂ ਨਾ ਕਰੇ। ਜਿਹਨੇ ਲੈਣਾ ਸਿਰਫ ਉਹੀ ਫੋਨ ਕਰੇ ਤੇ ਬਾਕੀ ਜੋ ਰੇਟ ਆ ਉਹ ਮੌਕੇ ਤੇ ਹੁੰਦਾ ਹੈਗਾ, ਫੋਨ ਦੇ ਉੱਤੇ ਕੋਈ ਵੀ ਰੇਟ ਨਹੀਂ ਹੁੰਦਾ। ਧੰਨਵਾਦ ਜੀ।